ਲੋਕਾਂ ਦਾ ਵੀ ਯਾਰ ਸਰਿਆ ਪਿਆ, ਪਤਾ ਨਹੀਂ ਕਿੱਥੇ ਇਹਨਾਂ ਦਾ ਦਿਮਾਗ। ਧਰਮ ਦੇ ਨਾਂ ਤੇ ਲੜੀ ਜਾਂਦੇ ਆ, ਜਾਤੀ ਦੇ ਨਾਂ ਤੇ ਲੜੀ ਜਾਂਦੇ ਆ। ਕੋਈ ਕਹਿੰਦਾ ਮੇਰਾ ਧਰਮ ਸਭ ਤੋਂ ਮਹਾਨ ਹੈ, ਕੋਈ ਕਹਿੰਦਾ ਮੇਰੀ ਜਾਤੀ ਸਭ ਤੋਂ ਉੱਚੀ ਹੈ। ਫਿਰ ਵੱਢ ਟੁੱਕ, ਖੂਨ ਖਰਾਬਾ, ਦੰਗੇ ਫਸਾਦ ਸ਼ੁਰੂ। ਆ ਜਿਹੜੇ ਬਾਹਲੇ ਧਰਮ ਧਰਮ ਕਰਦੇ ਆ, ਜਾਤੀ ਜਾਤੀ ਕਰਦੇ ਆ ਨਾ, ਇਹਨਾਂ ਦਾ ਨਸ਼ਾ ਤਾਂ ਉਦਣ ਉਤਰਨਾ ਜਿੱਦਣ ਹਸਪਤਾਲ ਦੇ ਵਿੱਚ ਇਹਨਾਂ ਨੂੰ ਖੂਨ ਦੀ ਲੋੜ ਪੈਗੀ। ਉਦਣ ਇਹਨਾਂ ਨੇ ਕੋਈ ਧਰਮ ਦੇਖਣਾ, ਕੋਈ ਜਾਤੀ ਵੇਖਣੀ। ਉਦਣ ਗਿਰਗਟ ਵਾਂਗੂ ਰੰਗ ਬਦਲਣਗੇ ਤੇ ਕਹਿਣਗੇ ਸਾਨੂੰ ਖੂਨ ਚਾਹੀਦਾ, ਜਿਹੜੇ ਮਰਜ਼ੀ ਧਰਮ ਦਾ ਹੋਵੇ, ਜਿਹੜੀ ਮਰਜ਼ੀ ਜਾਤੀ ਦਾ ਹੋਵੇ, ਬਸ ਅਸੀਂ ਆਪਣਾ ਮਰੀਜ਼ ਬਚਾਉਣਾ, ਅਸੀਂ ਆਪਣੇ ਆਪ ਨੂੰ ਬਚਾਉਣਾ। ਫਿਰ ਅੱਜ ਕਿਉਂ ਨਹੀਂ ਬੰਦੇ ਬਣਦੇ? ਕਿਉਂ ਨਹੀਂ ਇਸ ਗੱਲ ਨੂੰ ਸਮਝਦੇ ਕਿ ਰੱਬ ਨੇ ਇੱਕ ਇਨਸਾਨ ਬਣਾਇਆ ਸੀ ਤੇ ਉਸ ਨੂੰ ਕਿਹਾ ਸੀ ਕਿ ਤੇਰਾ ਧਰਮ ਇਨਸਾਨੀਅਤ ਹੈ, ਬਸ। ਕਿਉਂ ਲੜੀ ਜਾਂਦੇ ਆ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ? ਕਿਉਂ ਨਹੀਂ ਸਮਝਦੇ ਕਿ ਸਾਰੇ ਇਨਸਾਨ ਆ? ਬਸ ਐਂ ਲੜ ਲੜ ਮਰ ਜਾਂਗੇ।